ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਧੀਆਂ ਬਿਨਾਂ ਸਾਡੇ ਪੂਰਨ ਪਰਿਵਾਰ ਨਹੀਂ ਹੁੰਦੇ ਬਾਈ ਜੀ, ਧੀਆਂ ਤਾਂ ਕਿਸਮਤ ਵਾਲਿਆਂ ਦੇ ਹੁੰਦੀਆਂ। ਮੇਰਾ ਕੰਮਕਾਰ ਹੀ ਉਦੋਂ ਚੱਲੇ ਜਦੋਂ ਮੇਰੀ ਬੇਟੀ ਆਈ ਆ। ਹੋ ਇੱਕ ਵੀਰ ਦਹੀਂ ਵੇ ਰੱਬਾ ਸੌਂਹ ਖਾਣ ਨੂੰ ਬੜਾ ਹੀ ਦਿਲ ਕਰਦਾ, ਹੋ ਭੈਣਾਂ ਭਾਵੇਂ ਲੱਖ ਜਿਉਂਦੀਆਂ ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਪਾਈਆਂ ਬਾਝ ਨੀ ਸ਼ਰੀਕੇ ਵਿੱਚ ਸਰਦਾ।
ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਧੀਆਂ ਨੂੰ ਪਹਿਲਾਂ ਵਿਚਾਰੀਆਂ ਕਹਿੰਦੇ ਸੀ, ਚਿੜੀਆਂ ਕਹਿੰਦੇ ਸੀ, ਪਰ ਹੁਣ ਚਿੜੀਆਂ ਨਹੀਂ, ਇਹ ਬਾਜ ਬਣ ਗਈਆਂ ਨੇ। ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਇਹ ਧੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ, ਅੱਜ ਪੰਜਾਬੀ ਭਵਨ ਦੇ ਵਿੱਚ ਮੌਜੂਦ ਹਾਂ। ਪਾਲੀ ਦੇਤਵਾਲੀਆ ਜੀ ਸਾਡੇ ਨਾਲ ਮੌਜੂਦ ਨੇ। ਹਮੇਸ਼ਾ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਹੈ, ਧੀਆਂ ਭੈਣਾਂ ਦੇ ਗੀਤ ਗਾਏ ਨੇ। ਸਵਾਗਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸ਼ੁਕਰੀਆ ਸ਼ੁਕਰੀਆ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬੜਾ ਵਧੀਆ ਦਿਨ ਆ ਬਾਜੀ, ਜਿਹੜਾ ਮਾਨ ਸਨਮਾਨ ਦਾ ਦਿਨ ਹੁੰਦਾ ਲੋਹੜੀ ਮੇਲੇ ਤੇ ਸਾਡੇ ਮਾਲਵਾ ਸੱਭਿਆਚਾਰ ਮ- ਮੰਚ ਵੱਲੋਂ ਬਾਜੀ ਸਾਡੇ ਬਹੁਤ ਸਾਰੇ ਕਲਾਕਾਰਾਂ ਦਾ ਇਹਨਾਂ ਨੇ ਮਾਣ ਕਰਨਾ ਹੈ।
ਹੂੰ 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 ਠੀਕ ਹੈ
ਸਾਡੇ ਗੁਲਸ਼ਨ ਜੀ ਨੇ, ਗੁਲਸ਼ਨ ਕੋਮਲ ਜੀ, ਮੇਰਾ ਯਾਨੀ ਪਾਲੀ ਦੇਤਵਾਲੀਆ ਤੁਹਾਡਾ ਵੀਰ, ਤੇ ਗੱਲ ਇਹ ਵੀ ਹੋਰ ਵੀ ਕਾਫੀ ਕਲਾਕਾਰਾਂ ਦਾ ਇਹਨਾਂ ਨੇ ਮਾਣ ਕਰਨਾ ਤੇ ਬਹੁਤ ਚੰਗਾ ਲੱਗਦਾ ਵੀ ਇਸ ਤਰ੍ਹਾਂ ਲੱਗਦਾ ਵੀ ਕਲਾਕਾਰ ਦੀ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਹੈ ਉਹਦੇ ਨਾਲ, ਵੀ ਕਲਾਕਾਰ ਹੋਰ ਵਧੀਆ ਗੀਤ ਗਾਵੇ, ਮਾਨ ਸਨਮਾਨ ਮਿਲਦੇ ਤੇ ਬੰਦੇ ਨੂੰ।
ਜੀ, ਠੀਕ ਹੈ, ਹੂੰ ਹੂੰ ਅੱਛਾ, ਉਹ ਜਿਹੜਾ ਗੀਤ ਆ ਤੁਹਾਡਾ, ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ।
ਇਹ ਤਾਂ ਬਾਈ ਜੀ ਕਲਾਕਾਰ ਹੁਣ ਕਾਫੀ ਲੱਗ ਗਏ ਗਾਉਣ ਧੀਆਂ ਦੇ ਗੀਤ, ਲੋਹੜੀ ਦੇ ਗੀਤ।
ਹੂੰ ਹੂੰ
ਮੈਂ ਤਾਂ ਮੈਂ ਕਿਹਾ ਤੀਹ ਪੈਂਤੀ ਸਾਲ ਦਾ ਲੱਗਿਆ ਵੀ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ।
ਬਿਲਕੁਲ ਜੀ।
ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਸਦੇ, ਤੇਰੇ ਬੰਨਾ ਰੱਖੜੀ ਮੈਨੂੰ ਮਣ ਮਣ ਚਾਰ।
ਹੂੰ
ਮਾਨਕ ਸਾਹਿਬ ਨੇ ਗਾਇਆ ਸੀ ਵੀ ਇੱਕ ਵੀਰ ਦੇ ਮੇਰੇ ਪਾਸੋਂ ਖਾਣ ਨੂੰ ਬੜਾ ਚਿੱਤ- ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ ਭਾਈਆਂ ਬਾਝ ਨਹੀਂ ਸ਼ਰੀਕੇ ਵਸਰਦਾ, ਧੀਆਂ ਪਰਦੇਸਾਂ।
ਹੂੰ ਹੂੰ ਹਾਂ
ਬੜੇ ਗੀਤ ਮੇਰੇ ਖਿਆਲ ਘੱਟ ਤੋਂ ਘੱਟ ਧੀਆਂ ਧੀਆਂ ਦੇ ਮੇਰੇ ਡੇਢ ਸੌ ਗੀਤ ਆ ਗਿਆ ਹੋਣਾ।
ਬਿਲਕੁਲ, ਹਾਂ, ਗਾਇਓ ਜੀ ਉਹ ਗੀਤ।
ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲੇ ਸੁਣਾ ਦੇ।
ਹਾਂ ਹਾਂਜੀ।
ਉਹ ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ, ਪਰ ਇਹ ਦੁੱਖੜੇ ਹੰਢਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਗੱਲ ਇਹ ਆ, ਸਾਡੇ ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ ਗੁਰੂ ਨਾਨਕ ਸਾਹਿਬ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਕਿਹਾ ਸੀ ਵੀ ਸੋ ਕੋ ਮੰਦ ਆਖੀਏ ਜਿਤ ਜਮੈ ਰਾਜਾਨ।
ਅੱਛਾ, ਹਾਂਜੀ ਹਾਂਜੀ ਜੀ।
ਗੱਲ ਇਹ ਵੀ ਧੀਆਂ ਧੀਆਂ ਬਿਨਾਂ ਸਾਡੇ ਪੂਰਨ ਪਰਿਵਾਰ ਨਹੀਂ ਹੁੰਦੇ ਬਾਈ ਜੀ। ਧੀਆਂ ਤਾਂ ਕਿਸਮਤ ਵਾਲਿਆਂ ਦੇ ਹੁੰਦੀਆਂ।
ਹੂੰ
ਮਹਾਰਾਜ ਨੂੰ ਪਤਾ ਹੁੰਦਾ ਵੀ ਕਿਹੜਾ ਧੀ ਪਾਲ ਸਕਦਾ ਕਿਹੜਾ ਨਹੀਂ।
ਪਰ ਇੱਕ ਇੱਕ ਸਭ ਤੋਂ ਵੱਡੀ, ਜਿਵੇਂ ਉਹ ਅਕਸਰ ਗੱਲ ਕਰਦੇ ਹੁੰਦੇ ਆ ਵੀ ਉਹ ਆ ਚੀਜ਼ ਆਈਲੈਟਸ ਨਹੀਂ ਖਤਮ ਕਰ ਸਕਿਆ, ਮਤਲਬ ਉਹ ਚੀਜ਼ਾਂ ਨੂੰ ਰਿਸ਼ੀ ਮੁਨੀ ਨਹੀਂ ਖਤਮ ਕਰ ਸਕੇ ਜਿਹੜੀ ਆਈਲੈਟਸ ਨੇ ਕਰਤੀ। ਹੁਣ ਤੁਸੀਂ ਦੇਖੋ ਜਾਤਾਂ ਪਾਤਾਂ ਸਭ ਕੁਝ ਮਿਟਾਤਾ ਇਹਨੇ।
ਬਾਕੀ ਸੱਤ ਸਮੁੰਦਰੋਂ ਪਾਰ ਕੋਈ ਨਹੀਂ ਬਾਜੀ, ਇੱਥੇ ਕਈ ਵਾਰੀ ਆਪਣੇ ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ ਹੋ ਜਾਂਦਾ, ਪਰ ਇੱਥੇ ਵੀ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਵੀ ਹੋਵੇ, ਜਿਹੜਾ ਅਕਲ ਵਾਲਾ ਬੰਦਾ ਉਹ ਨਹੀਂ ਇਹੋ ਜਿਹਾ ਕੰਮ ਕਰਦਾ ਕੋਈ।
ਹੂੰ ਹੂੰ ਹੂੰ
ਇਹ ਤਾਂ ਗੁਰੂ ਨਾਨਕ ਸਾਹਿਬ ਨੇ ਖਤਮ ਕੀਤੀ ਜਾਤ ਪਾਤਾਂ ਬਾਈ ਜੀ। ਸਾਡੇ ਦਸਾਂ ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਆ। ਸਾਡੇ ਹੋਰ ਵੀ ਮਹਾਂਪੁਰਖ ਕਹਿੰਦੇ ਆ ਕਿ ਜਾਤ ਪਾਤ ਦਾ ਤਾਂ ਖਤਮ ਹੋ ਗਿਆ ਕੰਮ।
ਅੱਛਾ, ਤੁਹਾਡੇ ਆਪਣੇ ਵੀ ਬੇਟੀ ਆ, ਉਹ ਉਹ ਜਦੋਂ ਹੋਈ ਸੀ ਉਹ ਦਿਨ ਦੀ ਕੋਈ ਗੱਲ ਕੋਈ ਸਾਂਝੀ ਕਰੋ, ਅੱਜ ਧੀਆਂ ਦੀ ਗੱਲ।
ਹਾਂਜੀ, ਮੈਂ ਤੁਹਾਨੂੰ ਦੱਸਦਾ ਵੀ ਮੇਰਾ ਕੰਮਕਾਰ ਹੀ ਉਦੋਂ ਚੱਲੇ ਜਦੋਂ ਮੇਰੀ ਬੇਟੀ ਆਈ ਆ। ਹਾਂ ਹਾਂ, ਵੀ ਧੀਆਂ ਰਾਣੀਆਂ ਹਾਏ ਮੇਰੇ ਡਾਢੇ ਰੱਬਾ, ਕਿੰਨਾ ਜੰਮੀਆਂ ਕਿੰਨੇ ਲੈ ਕਿੰਨੇ ਲੈ ਜਾਣੀਆਂ।
ਅੱਛਾ, ਕੀ ਬਾਤ।
ਬਾਕੀ ਵੀ ਇਹਨਾਂ ਦੀ ਕਹਾਵਤਾਂ ਨੇ ਸਾਡੇ ਨਾਲ ਵੀ ਇੱਕ ਘਰ ਤੇਰਾ ਜੋੜਿਆ ਵੀ ਦੂਜਾ ਜੋੜਨ ਚੱਲਦੀਆਂ।
ਹੂੰ
ਧੀਆਂ ਤਾਂ ਬੜੀ ਕਿਸਮਤ ਵਾਲੀਆਂ ਹੁੰਦੀਆਂ ਬਾਜੀ। ਮਾਂ ਬਾਪ ਲਈ ਪੁੱਤ ਵੀ ਮੰਗਦੇ, ਖੈਰ ਪੁੱਤ ਵੀ ਚੰਗੇ ਆ, ਬਹੁਤ ਵਧੀਆ ਵੀ ਸਰਬਣ ਵਰਗੇ ਪੁੱਤ ਭਾ ਦੀਆਂ ਮਾਵਾਂ ਵੇ ਲੋਕੋ।
ਹੂੰ ਹੂੰ
ਇਹ ਮੇਰਾ ਗੀਤ ਆਇਆ ਸੀ ਵੀ ਧੀਆਂ ਤਾਂ ਬਹੁਤ ਜ਼ਿਆਦਾ ਸੁੱਖ ਮੰਗਦੀਆਂ ਮਾਂ ਬਾਪ ਦੀ।
ਹੂੰ ਆ ਮਾਣਕ ਸਾਹਿਬ ਨਾ, ਉਹ ਜਦੋਂ ਗੀਤ ਚੱਲਦਾ ਵੀ ਇੱਕ ਵੀਰ ਦੇਈਂ ਵੀ ਰੱਬਾ, ਉਹਦੇ ਅੱਗੇ ਬੜੀ ਸੋਹਣੀ ਕਮੈਂਟਰੀ ਕਰਦੇ ਹੁੰਦੇ ਆ ਵੀ ਜਿਹੜੇ ਪੁੱਤ ਮੰਗਦੇ ਆ ਤੇ ਮੁੜ ਕੇ ਉਹਨਾਂ ਨੂੰ ਕੋਈ ਲੱਕੜ ਵੀ ਨਹੀਂ ਲਿਆ, ਸੋਟੀ ਵੀ ਨਹੀਂ ਦਿੰਦਾ ਮੁੜ ਕੇ।
ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਗੱਲ ਹੈ ਵੀ ਇਹ ਮੰਨਣ ਦੀ ਗੱਲ ਹੈ ਬਾਈ ਜੀ।
ਹੂੰ
ਕਹਿੰਦੇ ਵੀ ਬੋਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟ ਕੇ ਉਧਰ ਲਾਉਣਾ। ਬਾਈ ਜਿਹੜਾ ਮੰਨ ਲਵੇ ਤਾਂ ਠੀਕ ਆ, ਜਿਹੜਾ ਮਨ ਨਾ ਮੰਨੇ ਤਾਂ ਬਾਕੀ ਵੀ ਕਿ ਵੀਰਾ ਤੇਰੀ ਝੌਂਪੜੀ ਗੱਲ ਕੱਟੀ ਕਿ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬਿਆ ਉਦਾਸ।
ਹੂੰ ਜੀ ਹੂੰ ਹੂੰ
ਆਪਣੇ ਆਪ ਨੂੰ ਬੰਦੇ ਨੂੰ ਮੰਨਣਾ ਚਾਹੀਦਾ, ਪਰਮਾਤਮਾ ਨੂੰ ਵੀ ਇਹ ਧੀਆਂ ਨੂੰ ਦਰਜਾ ਦੇਣਾ ਚਾਹੀਦਾ, ਵੀ ਇਹਨਾਂ ਨੂੰ ਪੁੱਤਾਂ ਵਾਂਗੂ ਸਮਝਣਾ ਚਾਹੀਦਾ।
ਨਾਲੇ ਗਾਣਿਆਂ ਦੇ ਵਿੱਚ ਅਕਸਰ ਕਿਹਾ ਜਾਂਦਾ ਵੀ ਪੁੱਤ ਵਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਤੁਹਾਡੇ ਨਾਲ ਫਿਰ ਕਿਹੋ ਜਿਹੀ ਸਾਂਝ?
ਨਹੀਂ, ਮੈਂ ਤਾਂ ਇਹ ਵੀ ਕਹਿਣਾ ਵੀ ਜੇ ਪੁੱਤ ਬਣਾਉਣ ਜ਼ਮੀਨਾਂ ਨੇ, ਇਕੱਲੇ ਪੁੱਤ ਬਣਨ ਜ਼ਮੀਨਾਂ ਨਹੀਂ, ਪੁੱਤ ਵੀ ਬਹੁਤ ਚੰਗੇ ਹੈਗੇ ਆ।
ਹੂੰ ਹੂੰ
ਪੁੱਤ ਵੀ ਤੁਹਾਡੇ ਹੈਗੇ, ਤੁਸੀਂ ਦੇਖ ਲਓ ਮਾਂ ਬਾਪ ਦੀ ਕਿੰਨੀ ਕੇਅਰ ਕਰਦੇ ਹੋ।
ਜੀ।
ਮੈਂ ਵੀ ਆਪਣੇ ਮਾਂ ਬਾਪ ਨੂੰ ਗੱਡੀ ਤੋਂ ਥੱਲੇ ਨਹੀਂ ਪੈਰ ਲਾਉਣ ਦਿੱਤਾ।
ਪਰ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਆ ਵੀ ਜਿਹੜਾ ਕਰਵਾ ਰਹੇ ਨੇ ਉਹ ਵੀ ਬੰਦੇ ਹੀ ਨੇ ਜੇ ਧੀਆਂ ਦਾ ਸਨਮਾਨ ਕਰ।
ਇਹ ਮਾਲਵਾ ਸੱਭਿਆਚਾਰ ਮੰਚ ਵੱਲੋਂ ਜਿਹੜਾ ਹੋ ਰਿਹਾ ਵਾ ਜੀ ਸਾਰੇ ਕਲਾਂ ਦਾ, ਮੈਂ ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ, ਤੁਹਾਡੇ ਚੈਨਲਾਂ ਵਾਲਿਆਂ ਦਾ ਵੀ, ਵੀ ਇਹ ਲੋਹੜੀ ਮੇਲਾ ਆਪਾਂ ਰਲ ਮਿਲ ਕੇ ਮਨਾਉਂਦੇ ਆ।
ਹੂੰ
ਬਹੁਤ ਮਿਹਰਬਾਨੀ ਸਾਰਿਆਂ ਨੂੰ, ਮੇਰੇ ਵੱਲੋਂ ਲੋਹੜੀ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਆਖਰੀ ਆਪਾਂ ਗੀਤ ਦੇ ਨਾਲ ਸਮਾਪਤੀ, ਇੱਕ ਵੀਰ ਦੇਈਂ ਵੀ ਰੱਬਾ, ਉਹ ਜ਼ਰੂਰ।
ਇਹ ਬਾਜੀ ਤੀਹ ਸਾਲ ਪਹਿਲਾਂ ਮਾਨਕ ਸਾਹਿਬ ਨੇ ਗੀਤ ਗਾਇਆ ਸੀ, ਅਹੂਜਾ ਸਾਹਿਬ ਨੇ ਕੀਤਾ ਸੀ ਗੀਤ ਵੀ ਧੀ ਦੀ ਵੀ ਲੋੜ ਆ ਤੇ ਪੁੱਤ ਦੀ ਵੀ ਲੋੜ ਆ।
ਹੂੰ ਜੀ ਹੂੰ
ਕਹਿੰਦੇ ਇੱਕ ਧੀ ਹੋਵੇ, ਇੱਕ ਪੁੱਤ ਹੋਵੇ, ਇੱਕ ਭੈਣ ਹੋਵੇ, ਇੱਕ ਵੀਰ ਹੋਵੇ, ਇੱਕ ਹੋਵੇ ਸੁਲੱਖਣੀ ਨਾਰ ਮਾਲਕਾ, ਕਦੇ ਨਾ ਖਮੀ ਹੁੰਦੀ ਮਾਪਿਆਂ ਨਾਲ ਬਾਹਰ। ਇਹ ਸਾਰੇ ਜੀ ਦਾ ਆਪੋ ਆਪਣਾ ਦਰਜਾ।
ਜੀ
ਲਓ ਥੋੜੀ ਇੱਕ ਲਾਈਨ ਕਹਿ ਦਿੰਦਾ ਜੀ। ਹੋ ਇੱਕ ਵੀਰ ਦਹੀਂ ਵੇ ਰੱਬਾ ਸੋ ਖਾਣ ਨੂੰ ਬੜਾ ਹੀ ਦਿਲ ਕਰਦਾ, ਹੋ ਭੈਣਾਂ ਭਾਵੇਂ ਲੱਖ ਜਿਉਂਦੀਆਂ ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ ਪਾਈਆਂ ਬਾਝ ਨੀ ਸ਼ਰੀਕੇ ਵਿੱਚ ਸਰਦਾ। ਭੈਣਾਂ ਭਾਵੇਂ ਲੱਖ ਜਿਉਂਦੀਆਂ ਪਾਈਆਂ ਬਾਝ ਨੀ ਸ਼ਰੀਕੇ ਵਿੱਚ ਸਰਦਾ।
ਹੂੰ ਕੀ ਬਾਤ।
ਗੱਲ ਵੀ ਕਹੀ ਵੰਡ ਬਾਬਲਾ ਹੋਵੇ ਕਿਤੇ ਧੀਆਂ ਦੀਆਂ ਲੋਹੜੀਆਂ, ਜੁਗ ਵਸਦੀਆਂ ਰਹਿਣ ਤੇਰੇ ਪੁੱਤਾਂ ਦੀਆਂ ਜੋੜੀਆਂ।
ਲੋਹੜੀਆਂ, ਹਾਂ ਬਿਲਕੁਲ। ਹੂੰ
ਧੀਆਂ ਤਾਂ ਬੜੀਆਂ ਸੁੱਖਾਂ ਮੰਗਦੀਆਂ ਹੋਣ ਪੇਕਿਆਂ ਤੋਂ, ਠੰਡੀਆਂ ਹਵਾਵਾਂ ਵੀਰ ਮੇਰੇ ਰਹਿਣ ਵਾਸਤੇ। ਬੜੇ ਗੀਤ ਨੇ ਬਾਜੀ, ਮੇਰਾ ਸਵਾ ਸੌ ਤੋਂ ਵੱਧ ਧੀਆਂ ਦੇ ਗੀਤ।
ਰਿਸ਼ਤੇ ਸੁੰਨੇ ਹੋ ਜਾਂਦੇ ਆ ਧੀ ਨਾਲ।
ਹਾਂ, ਗੱਲ ਵੀ ਇੱਕ ਕਦੇ ਵੀ ਸਕੇ ਵੀਰ ਹੋਣ ਜੇ ਰੱਬਾ, ਹੁੰਦੇ ਸਾਰੀ ਵੀ ਉਮਰ ਦੇ ਮਾਪੇ, ਭਾਈਆਂ ਬਾਝੋਂ ਰੱਬਾ ਮੇਰੇ ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ।
ਸੁਣੋ ਸੁਣੋ।
ਵੀ ਸਕੇ ਵੀਰ ਹੋਣ ਜੇ ਰੱਬਾ, ਹੁੰਦੇ ਸਾਰੀ ਉਮਰ ਦੇ ਮਾਪੇ।
ਹੂੰ।
ਆਪਾਂ ਇਹ ਨਹੀਂ ਕਹਿੰਦੇ ਭਰਾ ਚੰਗੇ ਵੀ, ਆਪਾਂ ਕਹੀ ਜਾਂਦੇ ਕਿ ਵੀ ਪੁੱਤ ਬਣਾਉਟ ਜ਼ਮੀਨਾਂ ਕੁਛ ਪੁੱਤ ਨੇ ਹਜੇ, ਮੈਂ ਕਿਹਾ ਸਾਰੇ ਨਹੀਂ ਪੁੱਤ ਹੈਗੇ ਹਜੇ।
ਹਾਂ, ਬਿਲਕੁਲ। ਹੂੰ।
ਜਾਣੀ ਸਮਾਜਿਕ ਤੌਰ ਤੇ ਆਪਾਂ ਨੂੰ ਰਲ ਮਿਲ ਕੇ ਪਰਿਵਾਰ 'ਚ ਇਹੋ ਜਿਹਾ ਸੌਥ ਹੋਵੇ, ਹਰ ਜੀ ਦਾ ਆਪੋ ਆਪਣਾ ਦਰਜਾ।
ਠੀਕ ਹੈ, ਧੰਨਵਾਦ। ਪਾਲੀ ਦੇਤਵਾਲੀਆ ਜੀ, ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਉੱਥੇ ਅੱਜ ਮੌਜੂਦ ਨੇ। ਧੀਆਂ ਦਾ ਜ਼ਿਕਰ, ਧੀਆਂ ਦਾ ਦਰਦ, ਧੀਆਂ ਦੀਆਂ ਖੁਸ਼ੀਆਂ ਸਾਰੀਆਂ ਨੂੰ ਆਪਣੇ ਗੀਤਾਂ ਦੇ ਵਿੱਚ ਪਰੋਂਦੇ ਨੇ ਤੇ ਉਮੀਦ ਹੈ ਕਿ ਤੁਹਾਨੂੰ ਇਹ ਗੱਲਬਾਤ ਜਿਹੜੀ ਪਸੰਦ ਹੀ ਹੋ- ਆਈ ਹੋਵੇਗੀ। ਧੀਆਂ ਦੀ ਜਿਹੜੀ ਲੋਹੜੀ ਅੱਜ ਪੰਜਾਬੀ ਭਵਨ ਦੇ ਵਿੱਚ ਮਨਾਈ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।